ਆਪ ਵਿਧਾਇਕ ਦੇ ਰਿਸ਼ਤੇਦਾਰ ਦਾ ਪਰਦਾਫਾਸ਼ ਹੋਇਆ। ਐਸਟੀਐਫ ਨੇ ਗੁਪਤ ਸੂਚਨਾ ਦੇ ਆਧਾਰ ਤੇ ਟਰੈਪ ਲਗਾਇਆ ਤੇ ਉਕਤ ਵਿਅਕਤੀ ਪੁਲਿਸ ਦੇ ਇਸ ਟਰੈਪ ਦੇ ਵਿੱਚ ਫਸ ਗਿਆ। ਪੁਲਿਸ ਨੇ ਇਸ ਵਿਅਕਤੀ ਨੂੰ ਕਾਬੂ ਕਰ ਲਿਆ ਤੇ ਵਧੇਰੀ ਪੁੱਛਗਿੱਛ ਦੇ ਲਈ ਚਾਰ ਦਿਨਾਂ ਦਾ ਪੁਲਿਸ ਰਿਮਾਂਡ ਵੀ ਲਿਆ। ਉਕਤ ਵਿਅਕਤੀ ਮੌਜੂਦਾ ਵਿਧਾਇਕ ਫੌਜਾ ਸਿੰਘ ਸਰਾਰੀ ਦਾ ਭਾਣਜਾ ਹੈ। ਅੱਠ ਸੌ ਗ੍ਰਾਮ ਹੈਰੋਇਨ ਸਮੇਤ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਬਲਵਿੰਦਰ ਸਿੰਘ ਗੁਰੂ ਹਰਸਰਾਏ ਦੇ ਪਿੰਡ ਰਾਣਾ ਪੰਜ ਗਰਾਈ ਦਾ ਰਹਿਣ ਵਾਲਾ ਹੈ। ਤਾਂ ਵੱਡੀ ਖਬਰ ਗੁਰੂ ਹਰਸਰਾਏ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਗੁਪਤ ਸੂਚਨਾ ਪੁਲਿਸ ਨੂੰ ਮਿਲਦੀ ਹੈ ਅਤੇ ਉਸ ਤੋਂ ਬਾਅਦ ਐਸਟੀਐਫ ਦੇ ਵੱਲੋਂ ਟਰੈਪ ਲਗਾਇਆ ਜਾਂਦਾ ਹੈ। ਟਰੈਪ ਲਗਾ ਕੇ ਉਕਤ ਵਿਅਕਤੀ ਨੂੰ ਫੜਿਆ ਗਿਆ ਹੈ। ਨਾਂ ਬਲਵਿੰਦਰ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਗੁਰੂ ਹਰਸਰਾਏ ਦੇ ਹੀ ਪਿੰਡ ਰਾਣਾ ਪੰਜ ਗਰਾਈ ਦਾ ਰਹਿਣ ਵਾਲਾ ਹੈ। ਅੱਠ ਸੌ ਗ੍ਰਾਮ ਹੈਰੋਇਨ ਸਮੇਤ ਪੁਲਿਸ ਨੇ ਇਸ ਨੂੰ ਕਾਬੂ ਕੀਤਾ ਹੈ ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਬਲਵਿੰਦਰ ਸਿੰਘ ਮੌਜੂਦਾ ਵਿਧਾਇਕ ਫੌਜਾ ਸਿੰਘ ਸਰਾਰੀ ਦਾ ਭਾਣਜਾ ਹੈ। ਆਪ ਵਿਧਾਇਕ ਦੇ ਰਿਸ਼ਤੇਦਾਰ ਦਾ ਪਰਦਾਫਾਸ਼ ਹੋਇਆ। ਐਸਟੀਐਫ ਨੇ ਗੁਪਤ ਸੂਚਨਾ ਦੇ ਆਧਾਰ ਤੇ ਇਸ ਵਿਅਕਤੀ ਨੂੰ ਫੜਿਆ, ਟਰੈਪ ਲਗਾ ਕੇ ਫੜਿਆ ਸੀ। ਪੁਲਿਸ ਨੇ ਇਸ ਵਿਅਕਤੀ ਨੂੰ ਹੁਣ ਕਾਬੂ ਕਰ ਲਿਆ ਹੈ ਤੇ ਵਧੇਰੀ ਪੁੱਛਗਿੱਛ ਦੇ ਲਈ ਇਸ ਦਾ ਪੁਲਿਸ ਰਿਮਾਂਡ ਵੀ ਹਾਸਲ ਕੀਤਾ ਹੈ। ਕੀ ਕੁਝ ਬਿਆਨ ਪੁਲਿਸ ਦੇ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਇਹ ਜੀ ਐਸਟੀਐਫ ਦੀ ਟੀਮ ਸੀ, ਏਐਸਆਈ ਬਲਕਾਰ ਸਿੰਘ ਤੇ ਉਹਨਾਂ ਦੀ ਟੀਮ ਦੇ ਨਾਲ ਕਾਫੀ ਮੈਂਬਰ ਬਲਜਿੰਦਰ ਸਿੰਘ, ਬੇਅੰਤ ਸਿੰਘ। ਉਹਨਾਂ ਨੂੰ ਸ- ਅਹ ਕੋਈ ਖੁਫੀਆ ਸੂਚਨਾ ਮਿਲੀ ਕਿ ਬਲਵਿੰਦਰ ਸਿੰਘ ਸਨ of Gur Gurbachan Singh ਵਾਸੀ ਰਾਣਾ ਪੰਜ ਗਰਾਈ ਤੇ ਹੀਰੋਇਨ ਦਾ ਕੰਮ ਕਰਦਾ। ਉਹਨਾਂ ਨੇ ਟਰੈਪ ਲਾ ਕੇ ਇਹਨੂੰ ਕਾਬੂ ਕੀਤਾ। ਅੱਡਾ ਜੀਵਾ ਰਾ- ਰਾਈ ਜੀਵਾ ਰਾਈ ਤੋਂ ਇਹਨੂੰ ਕਾਬੂ ਕੀਤਾ ਰਾਤ। ਇਹਦੇ ਜੋ ਚੈੱਕ ਕਰਤੇ ਅੱਠ ਸੌ ਗ੍ਰਾਮ ਹੀਰੋਇਨ ਬਰਾਮਦ ਹੋਈ ਤੇ ਨਾਲ ਇੰਡੀਕਾ ਕਾਰ, ਸਵਿਫਟ ਡਿਜ਼ਾਇਰ ਗੱਡੀ, ਜਿਹਦਾ ਨੰਬਰ D L ਸੱਤ C H ਬਵੰਜਾ ਅਠਾਈ।
ਸਰ, ਕੀ ਮਾਲ ਬਰਾਮਦ ਹੋਇਆ ਜੀ?
ਅੱਠ ਸੌ ਗ੍ਰਾਮ ਹੀਰੋਇਨ ਬਰਾਮਦ ਹੋਈ।
ਕਿੱਥੋਂ ਆ ਰਿਹਾ ਸੀ ਇਹ?
ਇਹਦਾ ਪਿੰਡ ਤੋਂ ਬਾਰਡਰ ਸਾਈਡ ਤੇ ਹੀ ਆ, ਆਪਣੇ ਪਿੰਡ ਤੋਂ ਇੱਧਰ ਨੂੰ ਆ ਰਿਹਾ ਸੀ।
ਪੁਲਿਸ ਨੂੰ ਕਿਵੇਂ ਪਤਾ ਲੱਗਾ ਸਰ ਇਸ ਬਾਰੇ?
ਖੁਫੀਆ ਸੂਚਨਾ ਮਿਲੀ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ ਕੋਈ?
ਨਹੀਂ, ਪਹਿਲਾਂ ਨਹੀਂ ਇਹ ਮਾਮਲਾ ਦਰਜ ਕੋਈ।
ਇਹਨੂੰ ਕੋਰਟ 'ਚ ਪੇਸ਼ ਕੀਤਾ ਜੀ ਅੱਜ?
ਹਾਂ।
ਰਿਮਾਂਡ ਮਿਲਿਆ ਕੋਈ?
ਹਾਂ, ਚਾਰ ਦਿਨ ਦਾ ਰਿਮਾਂਡ ਮਿਲਿਆ।
ਤੇ ਹੈਰੋਇਨ ਪਹਿਲਾਂ ਵੀ ਵੇਚਦੇ ਕਦੋਂ ਤੱਕ ਇਹ ਹੁਣ ਦਾ ਹੀ ਹੈ?
ਇਹ ਵੇਚਦਾ ਉਹ ਪਹਿਲਾਂ ਕਾਬੂ ਨਹੀਂ ਆਇਆ। ਇਹਨਾਂ ਪਤਾ ਵੀ ਇਹਦੇ ਹੁਣ ਭਰੋਸੇ ਜੋ ਸੂਤਰਾਂ ਪਤਾ ਲੱਗਾ ਵੀ ਇਹਦੇ ਇਹਦੇ ਲਿੰਕ ਹੈਗੇ ਆ, ਕਾਫੀ ਦੇਰ ਤੋਂ ਕੰਮ ਕਰ ਰਿਹਾ ਹੈ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.